Hello everyone, welcome back my YouTube channel. ਸਾਰਿਆਂ ਨੂੰ ਸਲਾਮ, ਆਦਾਬ, ਨਮਸਕਾਰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਬਿਲਕੁਲ ਵਧੀਆ ਜੀ। ਲਓ ਜੀ, ਅੱਜ ਦਿਨ ਸੀਗਾ, ਮਤਲਬ ਦਿਨ ਹੈਗਾ ਸੰਡੇ ਦਾ, ਕਿਉਂਕਿ ਸੰਡੇ ਨੂੰ ਸਰਦਾਰ ਜੀ ਨੂੰ ਛੁੱਟੀ ਹੁੰਦੀ ਆ ਤੇ ਆਪਾਂ ਨੇ ਬਿਸਕੁਟ ਵਗੈਰਾ ਕਢਵਾ ਲੈਤੇ ਸੀਗੇ ਤੇ ਆਪਾਂ ਜਾ ਰਹੇ ਸੀ ਅੱਜ ਭੂਆ ਜੀ ਕੋਲੇ ਸੰਧਾਰਾ ਲੈ ਕੇ। ਸਾਉਣ ਦਾ ਮਹੀਨਾ ਚੱਲ ਰਿਹਾ ਹੈ ਨਾ, ਸਾਰੇ ਆਪੋ ਆਪਦੀਆਂ ਭੈਣਾਂ, ਆਪੋ ਆਪਦੀਆਂ ਭੂਆ ਤੇ ਜਿਵੇਂ ਜਿਵੇਂ ਆਪਣੇ ਘਰ ਦੀਆਂ ਕੁੜੀਆਂ ਹੁੰਦੀਆਂ ਨੇ ਹੈ ਨਾ, ਕਿ ਉਹਨਾਂ ਕੋਲੇ ਸਾਰੇ ਜਾ ਰਹੇ ਨੇਗੇ ਤੇ ਆਪਾਂ ਵੀ ਜਾ ਰਹੇ ਸੀਗੇ। ਤੇ ਨਾਲੇ ਅੱਜ ਜਾਵਾਂਗੇ ਮੇਰੀ ਨਣਦ ਲਵੇ ਤੇ ਨਾਲੇ ਜਾਵਾਂਗੇ ਭੂਆ ਜੀ ਲਵੇ ਸੰਧਾਰਾ ਲੈ ਕੇ। ਚਲੋ ਫਿਰ ਅਗਲੀ ਵਾਰ ਦੂਸਰੀ ਭੂਆ ਜੀ ਕੋਲੇ ਜਾਵਾਂਗੇ ਤੇ ਅੱਜ ਆਪਾਂ ਜਾ ਕੇ ਆਉਣੇ ਆ ਵੱਡੇ ਭੂਆ ਜੀ ਕੋਲੇ ਤੇ ਉੱਥੇ ਮਿਲਦੇ ਹਾਂ। ਲਓ ਜੀ, ਕੰਮਕਾਰ ਸਾਰੇ ਮੈਂ ਕਰ ਲਿੱਤੇ ਸੀਗੇ, ਹੁਣ ਆਪਾਂ ਹੋ ਗਏ ਹਾਂ ਫਰੀ। ਤੇ ਮੈਂ ਹੁਣ ਬੈਠੀ ਹੋਈ ਸੀਗੀ, ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ ਆ ਤੇ ਆਪਣੇ ਨਾਨਕੇ ਵੀ ਆਏ ਹੋਏ ਸੀਗੇ ਸੰਧਾਰਾ ਲੈ ਕੇ, ਉਹ ਚਲੇ ਗਏ। ਤੇ ਹੁਣ ਆਪਾਂ ਜਾਂਦੇ ਹਾਂ ਭੂਆ ਜੀ ਕੋਲ ਤੇ ਉਹ ਨਾਨਕੇ ਵਾਲੀ ਵੀਡੀਓ ਆਪਾਂ ਫਿਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਹੁਣ ਫਿਲਹਾਲ ਆਪਾਂ ਅੱਜ ਜਾ ਰਹੇ ਹਾਂ ਤੇ ਉੱਥੇ ਵਾਲੀ ਵੀਡੀਓ ਸ਼ੇਅਰ ਕਰਦੇ ਹਾਂ। ਮਿਲਦੇ ਹਾਂ ਹੁਣ ਆਪਾਂ, ਤਿਆਰ ਵਿਆਰ ਹੁੰਨੇ ਹਾਂ। ਹਾਂਜੀ, ਇਹ ਸੀਗਾ ਲੀੜਾ ਕੱਪੜਾ ਜਿਹੜੇ ਆਪਾਂ ਭੂਆ ਜੀ ਵਾਸਤੇ ਲੈ ਕੇ ਜਾਣਾ। ਇਹ ਨਾਲ ਲਾਇਆ ਹੋਇਆ ਖੇਸ, ਜਿਵੇਂ ਪਿੰਡਾਂ 'ਚ ਰੀਤੀ ਰਿਵਾਜ ਹੁੰਦੇ ਨੇ ਹੈ ਨਾ, ਉੱਦਾਂ ਇੱਕ ਸੂਟ ਆ ਤੇ ਬਿਸਕੁਟ ਨੇ ਤੇ ਮਿਠਾਈ ਵਗੈਰਾ ਆਪਾਂ ਰਾਹ 'ਚੋਂ ਲੈ ਜਾਂਗੇ। ਇਹ ਮੈਂ ਵੀਅਰ ਕੀਤਾ ਪਾਕਿਸਤਾਨੀ ਸੂਟ, ਇਹ ਸਰਦਾਰ ਜੀ ਲੈ ਕੇ ਆਏ ਸੀ ਆਪਦੀ ਪਸੰਦ ਦਾ। ਮੈਂ ਤਾਂ ਇੱਕਾ ਦੁੱਕਾ ਹੀ ਸੂਟ ਖਰੀਦਦੀ ਹੁੰਦੀ, ਉਹ ਵੀ ਸਸਤੇ 'ਚ ਖਰੀਦਦੀ ਹੁੰਦੀ ਹਾਂ। ਸਰਦਾਰ ਜੀ ਦੀ ਚੁਆਇਸ ਮੇਰੇ ਨਾਲੋਂ ਥੋੜ੍ਹੀ ਜ਼ਿਆਦਾ ਵਧੀਆ ਹੈਗੀ। ਇਹ ਲੈ ਕੇ ਆਏ ਨੇ ਆਹ ਵਾਲਾ ਸੂਟ। ਪਹਿਲਾਂ ਮੈਂ ਖੁੱਲ੍ਹਾ ਜਿਹਾ ਸਿਲਾਈ ਕਰਵਾ ਲਿਆ ਪਾਕਿਸਤਾਨੀ ਤੇ ਮੈਨੂੰ ਕਹਿੰਦੇ ਵੀ ਇਹ ਘੱਟ ਵਧੀਆ ਲੱਗੂ, ਜ਼ਿਆਦਾ ਖੁੱਲ੍ਹਾ ਜਿਹਾ ਕਰਾ ਲਿਆ, ਪਰ ਗਰਮੀ 'ਚ ਬਹੁਤ ਕੰਫਰਟੇਬਲ ਰਹਿੰਦਾ ਖੁੱਲ੍ਹਾ ਜਿਹਾ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਪੂਰਾ ਖੁੱਲ੍ਹਾ ਡੁੱਲ੍ਹਾ ਜਿਹਾ। ਫਿਟਿੰਗ ਵਾਲੇ ਸੂਟ ਨਾ ਗਰਮੀ 'ਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਪਾਏ ਨਹੀਂ ਜਾਂਦੇ ਹੈਗੇ। ਇਸ ਕਰਕੇ ਮੈਂਨੇ ਪਾਕਿਸਤਾਨੀ ਸੂਟ ਸਿਲਾਈ ਕਰਾਇਆ, ਨਾਲ ਮੈਂ ਨਾ ਇਹਦੇ ਮਤਲਬ ਕਿ ਪਲਾਜ਼ੋ ਕਰਵਾ ਲਿਆ ਤੇ ਇਹ ਵੀਅਰ ਕੀਤਾ ਹੀ ਵਧੀਆ ਲੱਗਦਾ ਤੇ ਕੰਫਰਟੇਬਲ ਜੀ ਵੀ ਬਹੁਤ ਜ਼ਿਆਦਾ ਹੈ ਨਾ, ਖੁੱਲ੍ਹਾ ਡੁੱਲ੍ਹਾ ਜਿਹਾ। ਆਹ ਆਪਾਂ ਕਰ ਲਏ ਸੰਧਾਰੇ ਵਾਲੇ ਪੀਪੇ ਤਿਆਰ ਤੇ ਬੈਗ 'ਚ ਪਾ ਲਏ ਸੀ ਭੂਆ ਜੀ ਦੇ ਕੱਪੜੇ ਤੇ ਨਾਲੇ ਜਾਣਾ ਸੀ ਆਪਾਂ ਨੇ ਮੇਰੀ ਨਨਾਣ ਕੋਲੇ। ਤੇ ਤੁਹਾਨੂੰ ਪਤਾ ਉਹ ਤਾਂ ਉਰੇ ਹੈ ਨਹੀਂ ਗੇ, ਉਹ ਤਾਂ ਆਸਟ੍ਰੇਲੀਆ ਨੇ ਸਾਰੀ ਫੈਮਿਲੀ ਹੈ ਨਾ, ਤੇ ਉਹਨਾਂ ਦੇ ਮਾਸੀ ਜੀ ਰਹਿੰਦੇ ਨੇ ਘਰ 'ਚ ਤੇ ਆਪਾਂ ਉਹਨਾਂ ਵਾਸਤੇ ਲੈ ਕੇ ਚੱਲੇ ਸੰਧਾਰਾ। ਤੇ ਲਓ ਜੀ, ਇੱਥੇ ਆਪਾਂ ਪਾ ਲਏ ਸੀਗੇ ਚਾਲੇ, ਹੁਣ ਆਪਾਂ ਚੱਲੇ ਆਂਗੇ। ਤੇ ਆਪਾਂ ਉੱਥੇ ਯਾਨੀ ਕਿ ਵੀਡੀਓ ਸ਼ੂਟ ਨਹੀਂ ਕਰਾਂਗੇ ਨਨਾਣ ਦੇ ਘਰੇ ਹੈ ਨਾ, ਹਰੇਕ ਇਨਸਾਨ ਦੀ ਪ੍ਰਾਈਵੇਸੀ ਹੁੰਦੀ ਹੈ ਤੇ ਆਪਾਂ ਭੂਆ ਜੀ ਕੋਲੇ ਵੀਡੀਓ ਸ਼ੂਟ ਕਰਾਂਗੇ ਜਾ ਕੇ ਤੇ ਉੱਥੇ ਆਪਾਂ ਮਿਲਾਉਣੇ ਆ, ਉਹਨਾਂ ਦੀ ਫੈਮਿਲੀ ਨੂੰ ਮਿਲਾਉਂਦੇ ਹਾਂ ਆਪਾਂ। ਤੇ ਇਹ ਆਪਾਂ ਪਹੁੰਚ ਗਏ ਸੀਗੇ ਹੁਣ ਪਿੰਡ ਦੇ ਲਾਗੇ ਹੀ ਆਪਣੇ ਉਹ ਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਭੂਆ ਜੀ ਦਾ ਪਿੰਡ ਆਪਾਂ ਤੋਂ ਜ਼ਿਆਦਾ ਦੂਰ ਨਹੀਂ ਹੈਗਾ, ਨੇੜੇ ਹੀ ਪੈਂਦਾ। ਦੋ ਕੁ ਪਿੰਡਾਂ ਦੀ ਵਿੱਚ ਹੀ ਸੀ ਭੂਆ ਦਾ ਪਿੰਡ ਆ ਤੇ ਨਾਲ ਹੀ ਮੇਰੀ ਨਨਾਣ ਦਾ ਪਿੰਡ ਆ, ਕੋਈ ਖਾਸ ਦੂਰ ਨਹੀਂ ਹੈਗਾ। ਤੇ ਹੁਣ ਆਪਾਂ ਪਹੁੰਚ ਗਏ ਸੀਗੇ। ਲਓ ਜੀ, ਇੱਥੇ ਆਪਾਂ ਮਠਿਆਈ ਲੈ ਰਹੇ ਸੀ। ਮੈਨੂੰ ਸਰਦਾਰ ਜੀ ਨੇ ਕਿਹਾ ਸੀ ਵੀ ਪਹਿਲਾਂ ਦੱਸ ਦਿੰਦੀ, ਮੈਂ ਧੂਰੀਓਂ ਲਿਆਉਂਦੀ, ਲਿਆਉਣ ਦਾ ਮਤਲਬ। ਤੇ ਮੈਂ ਕਿਹਾ ਚਲੋ ਵੀ ਹੁਣ ਹੈ ਨਾ ਇੱਥੋਂ ਲੈ ਲੈਣਾ, ਮੇਰੇ ਵੀ ਦਿਮਾਗ 'ਚੋਂ ਗੱਲ ਨਿਕਲ ਗਈ। ਪਹਿਲਾਂ ਕਿ ਨਾਨਕੇ ਆਏ ਹੋਏ ਸੀਗੇ, ਤਾਂ ਕਰਕੇ ਮੈਂ ਕੰਮ 'ਚ ਬਿਜ਼ੀ ਰਹੀ। ਤੇ ਸਾਡੀ ਸ਼ਾਮ ਜਿਹੇ ਨੂੰ ਪਲੈਨਿੰਗ ਬਣੀ, ਇਹ ਅਸੀਂ ਮਤਲਬ ਇੱਥੋਂ ਘਰੋਂ ਤੁਰੇ ਹਾਂ, 4 ਵੱਜ ਗਏ ਸੀ ਸਾਨੂੰ ਤੁਰਦੇ ਤੁਰਾਉਂਦੇ ਨੂੰ, ਕਿਉਂਕਿ ਐਂ ਸੀਗਾ ਵੀ ਚਲੋ। ਆਹ ਸੋਹਣਾ ਬਹੁਤ ਆ। ਇਹ 'ਚ ਪਾਣੀ, ਇਹ ਜੀ ਕਿੰਨੇ ਕਿੰਨੇ ਦੇ ਆਏ ਨੇ ਇਹ?
ਆਹ ਤਾਂ ਫੁੱਲ
ਮਾਸੀ ਹੈਗਾ। ਇਹਦੇ 12 ਮਹੀਨੇ 30 ਦਿਨ ਫੁੱਲ ਲੱਗਣਗੇ ਇਹਦੇ ਵੀ।
ਕਹਿ ਦਿੰਦੇ
12 ਮਹੀਨੇ 30 ਦਿਨ ਲੱਗਣਗੇ ਉਹ ਇਹ।
ਕਹਿ ਦਿੰਦੇ ਨੇ ਪੜੀਏ।
ਨਹੀਂ, ਜਿਹੜੇ ਉਹਨੇ ਗਜਰਾ ਹੁੰਦਾ, ਉਹ ਹੈ ਇਹ। ਆਹ ਇੱਕ ਆਹ ਲਿਆਂਦਾ।
ਇਹ 'ਚ ਪਾਣੀ ਪੂਣੀ ਤਾਂ ਪਾ ਦਿਆ ਕਰ।
ਪਾਣੀ ਹੈ, ਗੁੱਡੇ ਨੇ, ਕਲੋਰੋ ਪਾਉਣੀ ਇਹਨਾਂ 'ਚ ਲਿਆ ਕੇ।
ਅੱਛਾ, ਕਲੋਰੋ ਪਾ ਦੇਵੇ ਇਹਨਾਂ 'ਚ? ਮੈਂ ਤਾਂ ਮੇਰੇ ਤਾਂ ਹੀ ਨਹੀਂ ਮੇਰੇ ਸੁੱਕਦੇ ਹੁਣ।
ਗਰੋਥ ਕਰ ਜਾਂਦੇ ਨੇ।
ਕਲੋਰੋ ਕਿੱਥੋਂ ਮਿਲੂਗੀ?
ਦੁਕਾਨ ਤੋਂ। ਆਹ ਨਿੰਬੂ ਤੇ ਉਹ ਲਿਆਂਦੇ ਨੇ।
ਆਹ ਤੇਰੀ ਲਾਏ ਹੋਣਗੇ ਸਾਰੇ, ਹਨਾ?
ਨਾ, ਇਹਨਾਂ ਦੇ ਵੀ ਨੇ ਵਿੱਚ। ਆਹ ਤਾਂ ਇਹਦੇ ਹੀ ਨੇ ਗਮਲੇ ਨੇ। ਉਹ ਅਸੀਂ ਲਾਈਨ ਹੁਣ ਲਿਆ ਕੇ ਅੰਬ ਤੇ ਆਹ ਨਿੰਬੂ।
ਸੌ ਵਾਲਾ। ਆਹ ਕੀ ਨੇ?
ਫੁੱਲ ਲੱਗਦੇ ਨੇ ਚਿੱਟੇ, ਮੈਂ ਸੁੰਘ ਕੇ ਦੇਖ ਇਹਨੂੰ, ਪੱਤੀਆਂ ਬਣਾਉਣ ਵਾਲਾ ਸੋਹਣਾ ਜਿਹਾ ਕੱਟਾ।
ਉਰੇ ਇਹਨਾਂ ਨੂੰ ਤਾਂ ਰੱਖਣ ਦਾ ਕੋਈ ਫਾਇਦਾ ਨਹੀਂ। ਆਹ ਤਾਂ ਤੁਹਾਡੇ ਆ ਵੀ ਇਹਨਾਂ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ ਦੀ ਵੀਡੀਓ ਬਣਾਉਣੇ ਆ। ਵੀਰ ਜੀ ਦੀ ਵੀਡੀਓ ਬਣਾਉਣੇ ਆ ਮੈਂ ਕਿਹਾ। ਆਹਾ ਨਾ, ਆ ਵੀ ਅੰਦਰ ਰੱਖ।
ਇਹ ਆ ਤਾਂ ਅੰਦਰ ਰੱਖਣ ਨੂੰ ਲਿਆਂਦਾ ਹੈਗਾ, ਇਹਦੇ ਥੱਲੇ ਟਰੇ ਨਹੀਂ।
ਆ ਵੀ ਅੰਦਰ ਰੱਖ, ਕੀ ਹੈਗਾ?
ਠੰਡੀ ਹੋ ਜਾ।
ਨਹੀਂ, ਫੇਰ ਲਈ ਦੀ ਤੂੰ ਮੈਨੂੰ।
ਨਾ, ਭੇਜਦੀ ਨਹੀਂ ਹੈਗੀ।
ਵਗ ਜੂੰਗੀ।
ਫਿਰ ਮੈਂ ਕਿਹਾ ਉਹ ਖਾ ਲੂਗਾ, ਅਮਨਾ ਕਹਿੰਦੀ ਖੀਰ ਖਾ ਲੂਗਾ।
ਆਮਣਾ ਖੀਰ ਖਾਣ ਨੂੰ ਬਾਹਮਣ ਹੈ? ਆਮਣੇ ਨੂੰ ਖੀਰ ਖਵਾਉਣੀ ਆ। ਆਮਣਾ ਪੰਡਤ ਆ।
ਆ ਜਾ ਨੀ ਇੱਧਰ।
ਕਿੰਨਾ ਭਰ ਕੇ ਤਾਂ ਥੋੜਾ ਦੇ ਦਿੰਦੀ। ਲਓ ਜੀ, ਇਹ ਸੀਗੇ ਮੇਰੀਆਂ ਜਠਾਣੀਆਂ ਤੇ ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰ ਰਹੇ ਸੀ। ਇਹਨਾਂ ਨੂੰ ਵੀ ਬੂਟੇ ਵਗੈਰਾ ਦਾ ਬਹੁਤ ਜ਼ਿਆਦਾ ਸ਼ੌਂਕ ਆਗਾ ਤੇ ਇਹ ਆਪਾਂ ਹੀ ਬੂਟੇ ਵਗੈਰਾ ਦੀ ਗੱਲਾਂ ਕਰ ਰਹੇ ਸੀ ਕਿ ਹਨਾ ਇਹਨਾਂ ਨੇ ਵੀ ਲਿਆ ਕੇ ਲਾਏ ਨੇ। ਇਹ ਹੌਬੀ ਬਹੁਤ ਜ਼ਿਆਦਾ ਵਧੀਆ। ਮੈਂ ਤਾਂ ਜਿੱਥੇ ਵੀ ਜਾਂਦੀ ਹਾਂ ਨਾ, ਬੂਟੇ ਵਗੈਰਾ ਦੀ ਵੀਡੀਓ ਬਹੁਤ ਜ਼ਿਆਦਾ ਬਣਾਉਣੀ ਆ, ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਇਹ ਇੱਥੇ ਆਪਣੀ ਕਰ ਰਹੇ ਸੀ, ਮੇਰੀਆਂ ਜਠਾਣੀਆਂ ਸੇਵਾ ਪਾਣੀ ਕਰ ਰਹੀਆਂ ਸੀ ਇੱਥੇ। ਤੇ ਲਓ ਜੀ, ਇਹ ਨੇਗੇ ਆਪਣੇ ਭੂਆ ਜੀ। ਤੇ ਉੱਧਰੋਂ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਭੂਆ ਜੀ ਵਾਸਤੇ ਹੋਰ ਕੀ ਸਪੈਸ਼ਲ ਚੀਜ਼ ਲੈ ਕੇ ਆਏ ਹਾਂ। ਆਪਾਂ ਲੈ ਕੇ ਆਏ ਹਾਂ ਭੂਆ ਜੀ ਵਾਸਤੇ ਬੂਟੇ। ਮੇਰੇ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਆ ਹਨਾ, ਜਦੋਂ ਵੀ ਤੁਸੀਂ ਆਪਦੀ ਭੂਆ ਜੀ ਕੋਲੇ ਜਾਂ ਭੈਣਾਂ ਕੋਲੇ ਸੰਧਾਰਾ ਲੈ ਕੇ ਜਾਂਦੇ ਹੋ ਜਾਂ ਕੁੜੀਆਂ ਕੋਲੇ ਜਾਂਦੇ ਹੋ, ਤੇ ਇੱਕ ਇੱਕ ਦੋ ਦੋ ਬੂਟੇ ਜ਼ਰੂਰ ਆਪਦੀਆਂ ਭੈਣਾਂ ਜਾਂ ਭੂਆ ਕੋਲੇ ਲੈ ਕੇ ਜਾਇਆ ਕਰੋ ਹਨਾ। ਤੇ ਵਧੀਆ ਗੱਲ ਆ, ਉਹਨਾਂ ਨੂੰ ਪਤਾ ਵੀ ਕਿੰਨਾ ਪ੍ਰਦੂਸ਼ਣ ਹੋ ਰਿਹਾ, ਕਿੰਨਾ ਹਨਾ ਹਵਾ 'ਚ ਕਿੰਨਾ ਜ਼ਿਆਦਾ ਹਵਾ ਵੀ ਆਪਣੀ ਅਸ਼ੁੱਧ ਹੋ ਰਹੀ ਹੈਗੀ। ਤੇ ਆਪਣੇ ਵਾਤਾਵਰਨ ਨੂੰ ਵਧੀਆ ਬਣਾਉਣ ਵਾਸਤੇ ਆਪਾਂ ਨੂੰ ਬੂਟੇ ਵਗੈਰਾ ਲਾਉਣੇ ਬਹੁਤ ਜ਼ਰੂਰੀ ਨੇ। ਕਿਰਪਾ ਕਰਕੇ ਹਨਾ, ਦੋ ਦੋ ਚਾਰ ਚਾਰ ਬੂਟਿਆਂ ਦਾ ਕੋਈ ਮੁੱਲ ਨਹੀਂ, ਸਾਰੇ 100, 50 ਦੀ, 200 ਦੀ ਚੀਜ਼ ਹੋਊ, ਕੋਈ ਜ਼ਿਆਦਾ ਨਹੀਂ ਹੈਗੀ। ਤੇ ਸੂਟ ਲੀੜਾ ਕੱਪੜਾ ਜਿਹੜਾ ਆਪਾਂ ਦੇਣਾ, ਉਹ ਤਾਂ ਦੇਣਾ ਹੀ ਦੇਣਾ, ਇਹ ਵੀ ਜ਼ਰੂਰ ਲੈ ਜਾਇਆ ਕਰੋ ਬਹਾਨੇ ਨਾਲ ਨਾ। ਪਤਾ ਕੀ ਗੱਲ ਆ, ਇੱਕ ਤਾਂ ਮਤਲਬ ਕੁੜੀਆਂ ਪਤਾ ਹੀ ਆ ਵੀ ਪੇਕਿਆਂ ਦੀ ਚੀਜ਼ ਹਨਾ ਕੁੜੀਆਂ ਸਾਂਭ ਲੈਂਦੀਆਂ ਨੇ, ਤੇ ਚਾਅ ਜਿਹਾ ਵੀ ਹੁੰਦਾ ਵੀ ਸਾਡੇ ਭਾਈ ਭਤੀਜੇ ਲੈ ਕੇ ਆਏ ਨੇ। ਤੁਸੀਂ ਫਰੂਟਾਂ ਵਾਲੇ ਬੂਟੇ ਵੀ ਲਿਜਾ ਸਕਦੇ ਹੋ ਤੇ ਕੋਈ ਛਾਂ ਵਾਲੇ ਵੀ ਲੈ ਕੇ ਜਾ ਸਕਦੇ ਹੋ। ਪਲੀਜ਼ ਪਲੀਜ਼ ਸਾਰਿਆਂ ਨੂੰ ਮੇਰੀ ਰਿਕੁਐਸਟ ਆ, ਬੇਨਤੀ ਆ ਹਨਾ, ਤੇ ਸਾਰੇ ਇੱਕ ਇੱਕ ਬੂਟਾ ਸੰਧਾਰੇ 'ਚ ਬੂਟਾ ਜ਼ਰੂਰ ਦੇ ਕੇ ਆਇਓ ਹਨਾ। ਗਰਮੀ ਵੀ ਇੰਨੀ ਜ਼ਿਆਦਾ, ਤਾਂ ਹੀ ਤਾਂ ਇੰਨੀ ਗਰਮੀ ਪੈ ਰਹੀ ਆ, ਬਾਰਿਸ਼ਾਂ ਬਹੁਤ ਘੱਟ ਹੋਈ ਜਾਂਦੀਆਂ ਨੇ, ਜਿੱਥੇ ਹੋਣ ਲੱਗ ਗਈਆਂ ਨੇ ਪੂਰੀ ਹੋਈ ਜਾਂਦੀਆਂ ਨੇ, ਮਤਲਬ ਕਿ ਇੱਥੇ ਨਹੀਂ ਹੁੰਦੀਆਂ। ਆਪਣੇ ਬੂਟਿਆਂ ਵਗੈਰਾ ਦੀ ਘਾਟ ਕਰਕੇ ਦਰਖਤ ਇੰਨੇ ਘਟ ਰਹੇ ਨੇ ਹਨਾ, ਹਵਾ ਵੀ ਪ੍ਰਦੂਸ਼ਣ ਹੋ ਰਹੀ ਹੈ। ਇੱਥੇ ਭੂਆ ਜੀ ਦਾ ਬੇਟਾ ਇਹ ਇਹਨਾਂ।
ਹਾਂਜੀ, ਜਦੋਂ ਮਤਲਬ ਅਸੀਂ ਲੈ ਕੇ ਗਏ ਹਨਾ, ਉਹਦੀ ਇਹ ਲਾਉਣ ਲੱਗ ਗਏ। ਐ ਨਹੀਂ ਹੈਗਾ ਆਪਾਂ ਕਹਿੰਦੇ ਵੀ ਕਾਲ ਕਰ ਜਾਂਦੇ ਹਾਂ, 6:30 ਦਾ ਟਾਈਮ ਸੀ ਵੀ ਆਪਾਂ ਫੇਰ ਲਾ ਲਾਂਗੇ, ਚਲੋ ਲੈ ਕੇ ਆਏ ਨੇ ਹਨਾ। ਜੇ ਆਪਾਂ ਲੈ ਕੇ ਗਏ ਸੀ, ਇਹਨਾਂ ਨੇ ਆਪਣਾ ਮਾਣ ਵੀ ਰੱਖ ਲਿਆ ਵਿਚਾਰੇ, ਉਹਦੀ ਇਹ ਲਾਉਣ ਲੱਗ ਗਏ। ਤੇ ਇੱਕ ਦੋ ਬੂਟੇ ਹੋਰ ਸੀ, ਚਲੋ ਉਹ ਇੱਥੇ ਜਗ੍ਹਾ ਘੱਟ ਸੀ, ਕਹਿੰਦੇ ਚੱਲ ਖੇਤ ਲਾ ਦਾਂਗੇ। ਇੱਥੇ ਨਾ ਪਹਿਲਾਂ ਲੱਗਿਆ ਹੋਇਆ ਸੀ ਜਿੱਥੇ ਵੀਰ ਜੀ ਜਗ੍ਹਾ ਪੱਟ ਰਹੇ ਨੇ। ਇੱਥੇ ਪਤਾ ਨਹੀਂ ਤਾਂ ਹਨੇਰੀ ਨੂਰੀ ਆਉਣ ਕਰਕੇ, ਪਤਾ ਨਹੀਂ ਡੰਗਰ ਬੱਸਾਂ ਨੇ ਕੋਲੇ ਤਾਂ ਕਰਕੇ ਹਨਾ, ਇਹਨਾਂ ਦਾ ਇੱਥੇ ਪੱਟਿਆ ਗਿਆ ਸੀਗਾ। ਤੇ ਉਹ ਦੱਸ ਰਹੇ ਸੀ ਵੀਰਾ, ਮੈਂ ਭੁੱਲ ਗਈ ਵੀ ਕਿਵੇਂ ਪੱਟਿਆ ਗਿਆ ਸੀ। ਤੇ ਇਹ ਹੁਣ ਕਰਦੇ ਹਾਂ ਆਪਾਂ ਇੱਥੇ ਗੱਲਾਂ ਬਾਤਾਂ।
ਆਪਦੇ ਪੇਕਿਆਂ ਦੀ ਚੀਜ਼ ਬੁੜੀਆਂ ਸਾਂਭ ਲੈਂਦੀਆਂ ਨੇ, ਉਹ ਸਾਂਭਣ ਨਾ ਸਾਂਭਣ, ਪੇਕਿਆਂ ਦੀ ਚੀਜ਼ ਆ।
ਉਰੇ ਜੇ ਕਾਲਾ ਦਿੱਕਤ ਨਹੀਂ ਲੱਗੂ, ਦਿੱਕਤ ਲੱਗ
ਇੱਥੇ ਦਿੱਕਤ ਆ, ਇੱਥੇ ਜਾਂਦਾ।
ਉਰੇ ਦਿੱਕਤ ਲੱਗੂ ਨਾ, ਜੇ ਕੋਲ ਨਾ ਹੋਵੇ।
ਉਰੇ ਸਾਹਮਣੇ ਲੱਗ ਜਾਂਦਾ ਜਮਾ ਸਾਹਮਣੇ।
ਹਾਂ।
ਮੱਝਾਂ ਨੂੰ ਬਣੀ ਇੱਥੇ ਬਣ ਜੂਗੀ ਸੱਚੀ।
ਹਾਂ। ਨਾ ਨਾ, ਐਵੇਂ ਸ਼ਾਮ ਨੂੰ ਵੀ ਬਣੂ ਇਹ, ਦਿਨ ਤੜਕੇ ਉੱਥੇ ਤੱਕ ਦਾ ਸਕਦਾ ਜਦੋਂ ਵੱਡਾ ਹੋ ਗਿਆ।
ਆ ਵੱਡਾ ਹੋਇਆ ਫਿਰ। ਪਹਿਲਾਂ ਹੁੰਦੀ ਸੀ ਬਹੁਤ ਵੱਡੀ ਨਾ, ਹਵਾ ਨੇ ਤੋੜਤੀ ਸੀ। ਆ ਗੇਟ ਖੁੱਲਾ ਸੀ, ਉਹਨੇ ਤੋੜ ਗਿਆ ਮਾਰੀ ਚੱਕ ਕੇ, ਐਡੀ ਵੱਡੀ ਡੇਗ ਸੀ।
ਲਓ ਜੀ, ਹੁਣ ਆਪਾਂ ਚੱਲਦੇ ਆਂ। ਇਹ ਸੀ ਮੇਰੀ ਭੂਆ ਜੀ ਦੀ ਪਿਆਰੀ ਜੀ ਫੈਮਿਲੀ। ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਤੁਹਾਨੂੰ ਸਾਡੀ ਇਹ ਵੀਡੀਓ ਮੈਸੇਜ ਕਿਵੇਂ ਲੱਗਾ, ਕਮੈਂਟ ਕਰਕੇ ਜਰੂਰ ਦੱਸਿਓ ਹਨਾ। ਪਲੀਜ਼ ਇੰਨੀ ਕੁ ਗੱਲ ਜਰੂਰ ਮੰਨ ਲਿਓ ਹਨਾ, ਜਦੋਂ ਤੁਸੀਂ ਸੰਧਾਰਾ ਲੈ ਕੇ ਜਾਓਗੇ, ਇੱਕ ਦੋ ਬੂਟੇ ਆਪਦੀਆਂ ਕੁੜੀਆਂ ਵਾਸਤੇ ਜਰੂਰ ਲੈ ਕੇ ਜਾਇਓ, ਉਹਨਾਂ ਨੂੰ ਵੀ ਵਧੀਆ ਲੱਗਦਾ ਤੇ ਸਾਂਭ ਸੰਭਾਲ ਵੀ ਹੋ ਜਾਂਦੀ ਹੈ ਤੇ ਆਪਾਂ ਸਮਾਜ ਸੇਵਾ ਵੀ ਵਧੀਆ ਹੋ ਜਾਂਦੀ।